ਸਤਿ ਸ਼੍ਰੀ ਅਕਾਲ ਦੋਸਤੋ, ਕੱਲ ਦੀ ਛੁੱਟੀ ਨੂੰ ਲੈ ਕੇ ਵੱਡੀ ਖਬਰ ਆ ਚੁੱਕੀ ਹੈ। ਦੋਸਤੋ, ਸਾਰੀ ਖਬਰ ਤੁਹਾਨੂੰ ਦੱਸਾਂਗੇ, ਤੁਸੀਂ ਚੈਨਲ ਤੇ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਦੋਸਤੋ, ਕੱਲ ਨੂੰ ਸਾਰੇ ਹੀ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਕੱਲ੍ਹ ਨੂੰ ਯਾਨੀ ਕਿ 17 ਤਰੀਕ ਨੂੰ ਦੋਸਤੋ, ਜੋ ਰਾਮਨੌਮੀ ਹੈ, ਇਸ ਦੇ ਕਾਰਨ ਜੋ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਰਾਮਨੌਮੀ ਦੇ ਕਾਰਨ ਸਾਰੇ ਹੀ ਸਕੂਲ, ਕਾਲਜ ਅਤੇ ਜੋ ਵੀ ਹੋਰ ਵਪਾਰਕ ਅਦਾਰੇ, ਸਰਕਾਰੀ ਅਦਾਰੇ ਹਨ, ਉਹ ਬੰਦ ਰਹਿਣਗੇ। ਦੋਸਤੋ, ਕੱਲ੍ਹ ਨੂੰ ਸਾਰੇ ਹੀ ਸਕੂਲ ਕਾਲਜ ਬੰਦ ਰੱਖਣ ਦੇ ਹੁਕਮ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਹਨ ਅਤੇ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਸਕੂਲਾਂ ਨਾਲ ਜੁੜੀ ਹਰ ਅਪਡੇਟ ਤੁਹਾਡੇ ਨਾਲ ਅਸੀਂ ਇਸ ਚੈਨਲ ਤੇ ਸ਼ੇਅਰ ਕਰਦੇ ਹਾਂ ਅਤੇ ਅੱਗੇ ਵੀ ਕਰਦੇ ਰਹਾਂਗੇ। ਤੁਸੀਂ ਇਸ ਚੈਨਲ ਤੇ ਜੇਕਰ ਨਵੇਂ ਜੁੜੇ ਹੋ, ਚੈਨਲ ਨੂੰ ਬੈਲ ਆਈਕਨ ਦਾ ਬਟਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।